ਪੰਜਾਬ ਦੇ ਰੰਗਲੇਪਣ ਦਾ ਸੁਪਨਾ। ਸੁਖਜੀਤ ਨੇ ਉਸ ਤਪਦੀ ਦੁਪਹਿਰ ਨੂੰ ਆਪਣੇ ਘਰ ਦੇ ਨੇੜੇ ਵਾਲੇ ਬੋਹੜ ਦੇ ਦਰਖਤ ਹੇਠ ਪਨਾਹ ਲਈ। ਬਿਜਲੀ ਦਾ ਕੱਟ ਲੱਗਿਆ ਹੋਇਆ ਸੀ ਤੇ ਧੁੱਪ ਦੀ ਤਪਸ਼ ਨੇ ਸਾਰਾ ਮਾਹੌਲ ਗਰਮ ਕਰ ਰੱਖਿਆ ਸੀ। ਉਹ ਇਕੱਲਾ ਬੈਠਾ ਸੜਕ ਦੇ ਕਿਨਾਰੇ ਗੁਰਜੰਟ ਦੀ ਨਿੱਕੀ ਜਿਹੀ ਦੁਕਾਨ ਵੱਲ ਵੇਖ ਰਿਹਾ ਸੀ। ਗੁਰਜੰਟ, ਜੋ ਸਾਰੇ ਮਹੱਲੇ ਵਿੱਚ ਆਪਣੀ ਸਾਦਗੀ ਤੇ ਇਮਾਨਦਾਰੀ ਲਈ ਜਾਣਿਆ ਜਾਂਦਾ ਸੀ, ਸੁਖਜੀਤ ਦਾ ਪੁਰਾਣਾ ਸਾਥੀ ਸੀ। ਸੁਖਜੀਤ ਹਰ ਰੋਜ਼ ਸ਼ਾਮ ਨੂੰ ਉਸ ਦੀ ਦੁਕਾਨ ਦੇ ਸਾਹਮਣੇ ਬੈਠ ਜਾਂਦਾ ਤੇ ਦੋਵੇਂ ਮਿੱਤਰ ਆਪਸ ਵਿੱਚ ਦੁੱਖ ਸੁੱਖ ਦੀਆਂ ਗੱਲਾਂ ਕਰ ਲੈਂਦੇ। ਗੁਰਜੰਟ ਦੀ ਇੱਕ ਖਾਸ ਗੱਲ ਸੀ, ਉਸਨੇ ਆਪਣੀ ਦੁਕਾਨ ਵਿੱਚ ਕਦੇ ਵੀ ਤੰਬਾਕੂ ਜਾਂ ਨਸ਼ੇ ਦੀ ਕੋਈ ਵਸਤੂ ਨਹੀਂ ਰੱਖੀ। ਇਹ ਉਸ ਦੀ ਸਿੱਖੀ ਪ੍ਰਤੀ ਸ਼ਰਧਾ ਦੀ ਨਿਸ਼ਾਨੀ ਸੀ, ਭਾਵੇਂ ਉਹ ਖੁਦ ਸਿਰੋਂ ਮੋਨਾ ਸੀ। ਉਸ ਦੀ ਇਹ ਅਸੂਲਵਾਦੀ ਸੋਚ ਸੁਖਜੀਤ ਨੂੰ ਹਮੇਸ਼ਾ ਪ੍ਰਭਾਵਿਤ ਕਰਦੀ ਸੀ। ਪਰ ਉਸ ਦਿਨ ਸ਼ਾਮ ਨੂੰ ਜਦੋਂ ਸੁਖਜੀਤ ਗੁਰਜੰਟ ਦੀ ਦੁਕਾਨ ਤੇ ਪਹੁੰਚਿਆ, ਉਸਨੇ ਗੁਰਜੰਟ ਨੂੰ ਅਜੀਬ ਜਿਹੀ ਬੇਚੈਨੀ ਵਿੱਚ ਵੇਖਿਆ। ਗੁਰਜੰਟ ਦਾ ਚਿਹਰਾ ਉਦਾਸ ਸੀ ਤੇ ਉਸ ਦੀਆਂ ਅੱਖਾਂ ਵਿੱਚ ਘਬਰਾਹਟ ਸਾਫ਼ ਝਲਕ ਰਹੀ ਸੀ। ਸੁਖਜੀਤ ਨੇ ਪੁੱਛਿਆ, ਗੁਰਜੰਟ, ਕੀ ਹੋਇਆ, ਸਭ ਠੀਕ ਹੈ? ਗੁਰਜੰਟ ਨੇ ਇੱਕ ਲੰਮਾ ਜਿਹਾ ਸਾਹ ਲਿਆ ਤੇ ਕਹਿਣ ਲੱਗਾ, ਸੁਖਜੀਤ, ਅੱਜ ਮਨ ਬਹੁਤ ਉਦਾਸ ਹੈ। ਕੁਝ ਅਜਿਹਾ ਵਾਪਰਿਆ ਜਿਸ ਨੇ ਮੇਰੇ ਦਿਲ ਨੂੰ ਝੰਜੋੜ ਦਿੱਤਾ। ਕੀ ਗੱਲ, ਦੱਸ ਤਾਂ ਸਹੀ? ਸੁਖਜੀਤ ਨੇ ਉਤਸੁਕਤਾ ਨਾਲ ਪੁੱਛਿਆ। ਗੁਰਜੰਟ ਨੇ ਦੱਸਣਾ ਸ਼ੁਰੂ ਕੀਤਾ, ਅੱਜ ਦੁਪਹਿਰ ਨੂੰ ਦੋ ਨੌਜਵਾਨ ਸਿੱਖ ਸਰਦਾਰ ਮੇਰੀ ਦੁਕਾਨ ਤੇ ਆਏ। ਉਹਨਾਂ ਨੇ ਮੇਰੇ ਤੋਂ ਤੰਬਾਕੂ ਮੰਗਿਆ। ਮੈਂ ਸਾਫ਼ ਜਵਾਬ ਦੇ ਦਿੱਤਾ ਕਿ ਮੇਰੀ ਦੁਕਾਨ ਤੇ ਨਸ਼ੇ ਵਾਲੀ ਕੋਈ ਵਸਤੂ ਨਹੀਂ ਮਿਲਦੀ। ਇਹ ਸੁਣ ਕੇ ਉਹਨਾਂ ਵਿੱਚੋਂ ਇੱਕ ਪਾਸੇ ਪਏ ਰੈਕ ਤੇ ਸਿਲਵਰ ਰੋਲ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਚੱਲ ਫਿਰ ਇਹ ਦੇ ਦੇ। ਮੈਂ ਸਮਝਿਆ ਸ਼ਾਇਦ ਉਹ ਘਰ ਦੇ ਲਈ ਮੰਗ ਰਹੇ ਆ, ਕਿਉਂਕਿ ਸਿਲਵਰ ਰੋਲ ਤਾਂ ਰੋਟੀ ਪੈਕ ਕਰਨ ਲਈ ਵਰਤਿਆ ਜਾਂਦਾ ਹੈ। ਮੈਂ ਉਸ ਨੂੰ ਰੋਲ ਦੇ ਦਿੱਤਾ। ਗੁਰਜੰਟ ਨੇ ਰੁਕਦੇ ਹੋਏ ਅੱਗੇ ਕਿਹਾ, ਮੇਰੀ ਦੁਕਾਨ ਸੜਕ ਤੇ ਖੇਤ ਦੇ ਕਿਨਾਰੇ ਹੈ, ਇਸ ਲਈ ਮੈਂ ਲਾਈਟਰ ਵੀ ਰੱਖਦਾ ਜੋ ਅੱਗ ਮਚਾਉਣ ਲਈ ਵਰਤੇ ਜਾਂਦੇ ਆ। ਉਸ ਦੇ ਨਾਲ ਖੜ੍ਹੇ ਇੱਕ ਨੌਜਵਾਨ ਨੇ ਲਾਈਟਰ ਦੀ ਮੰਗ ਕੀਤੀ। ਦੂਜੇ ਨੌਜਵਾਨ ਨੇ ਹੱਸਦੇ ਹੋਏ ਕਿਹਾ, ਅੱਜ ਤਾਂ ਪੀਣ ਦਾ ਸਵਾਦ ਆਵੇਗਾ। ਪਹਿਲੇ ਨੇ ਮਜ਼ਾਕ ਵਿੱਚ ਜਵਾਬ ਦਿੱਤਾ, ਓਏ ਘੱਟ ਪੀ, ਨਹੀਂ ਤਾਂ ਓਵਰਡੋਜ਼ ਹੋ ਜਾਵੇਗੀ, ਛੇਤੀ ਉੱਪਰ ਪਹੁੰਚ ਜਾਵੇਂਗਾ। ਗੁਰਜੰਟ ਕਿਹਾ ਕਿ ਜਦੋਂ ਮੈਨੂੰ ਪੂਰੀ ਗੱਲ ਦੀ ਸਮਝ ਆਈ ਤਾਂ ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਮੋਟਰਸਾਈਕਲ ਤੇ ਸਵਾਰ ਹੋ ਕੇ ਚਲੇ ਗਏ। ਗੁਰਜੰਟ ਨੇ ਕਿਹਾ ਕਿ ਇਹ ਨਸ਼ੇ ਨੇ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਖੋਖਲਾ ਕਰ ਦਿੱਤਾ ਹੈ। ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਨਸ਼ਿਆਂ ਨੂੰ ਰੋਕ ਦਿੱਤਾ, ਪੰਜਾਬ ਨੂੰ ਰੰਗਲਾ ਬਣਾ ਦਿੱਤਾ, ਪਰ ਸੱਚਾਈ ਇਹ ਹੈ ਕਿ ਗੁਰੂਆਂ ਦੀ ਇਸ ਪਵਿੱਤਰ ਧਰਤੀ ਨੂੰ ਨਸ਼ਿਆਂ ਦੇ ਸੌਦਾਗਰਾਂ ਤੇ ਸਰਕਾਰਾਂ ਦੀਆਂ ਨੀਤੀਆਂ ਨੇ ਬਰਬਾਦ ਕਰ ਦਿੱਤਾ ਹੈ। ਸੁਖਜੀਤ ਚੁੱਪਚਾਪ ਸੁਣਦਾ ਰਿਹਾ। ਗੁਰਜੰਟ ਦੀਆਂ ਗੱਲਾਂ ਵਿੱਚ ਸੱਚਾਈ ਸੀ।
ਅਤੇ ਉਸ ਦੇ ਦੁੱਖ ਵਿੱਚ ਸਾਰੇ ਪੰਜਾਬ ਦਾ ਦਰਦ ਸਮਾਇਆ ਹੋਇਆ ਸੀ। ਗੁਰਜੰਟ ਨੇ ਅਖੀਰ ਵਿੱਚ ਕਿਹਾ, ਸੁਖਜੀਤ, ਸਾਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਪਰਮਾਤਮਾ ਦੀ ਕਿਰਪਾ ਨਾਲ ਇੱਕ ਦਿਨ ਅਜਿਹਾ ਸਮਾਂ ਆਵੇਗਾ ਜਦੋਂ ਸਾਡੀ ਨੌਜਵਾਨੀ ਫਿਰ ਤੋਂ ਖਾਲਸੇ ਦੇ ਜੋਸ਼ ਨਾਲ ਜਾਗ ਪਵੇਗੀ ਤੇ ਪੰਜਾਬ ਦਾ ਮਾਣ ਮੁੜ ਸਥਾਪਿਤ ਹੋਵੇਗਾ। ਸੁਖਜੀਤ ਨੇ ਸਿਰ ਹਿਲਾਇਆ। ਉਸ ਦੇ ਦਿਲ ਵਿੱਚ ਵੀ ਉਹੀ ਉਮੀਦ ਜਾਗੀ ਜੋ ਗੁਰਜੰਟ ਦੀਆਂ ਅੱਖਾਂ ਵਿੱਚ ਸੀ। ਉਹ ਜਾਣਦਾ ਸੀ ਕਿ ਇਹ ਸੰਘਰਸ਼ ਆਸਾਨ ਨਹੀਂ, ਪਰ ਜੇ ਗੁਰਜੰਟ ਵਰਗੇ ਲੋਕ ਹਨ ਜੋ ਅਸੂਲਾਂ ਤੇ ਖੜੇ ਰਹਿੰਦੇ ਹਨ, ਤਾਂ ਸ਼ਾਇਦ ਇੱਕ ਦਿਨ ਪੰਜਾਬ ਮੁੜ ਖਾਲਸੇ ਦੇ ਰੰਗ ਵਿੱਚ ਰੰਗਿਆ ਜਾਵੇਗਾ। ਧੰਨਵਾਦ।